ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਆ ਤੁਹਾਡਾ ਆਪਣੇ YouTube channel ਦੇ ਉੱਪਰ। ਅੱਜ ਜਿਹੜੀ ਜਾਣਕਾਰੀ ਗੱਲਬਾਤ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ, ਉਹ ਆ ਸਾਈਲੇਜ ਬਾਰੇ। ਸਾਈਲੇਜ ਇੱਕ ਤਰ੍ਹਾਂ ਦਾ ਆਪਣੀ ਜ਼ਿੰਦਗੀ ਦਾ, ਆਪਣੇ ਪਸ਼ੂਆਂ ਦਾ ਹਿੱਸਾ ਹੀ ਬਣ ਚੁੱਕਿਆ। ਹਿੱਸਾ ਬਣਨਾ ਵੀ ਇਸ ਤਰ੍ਹਾਂ ਜ਼ਰੂਰੀ ਆ ਕਿਉਂਕਿ ਲੇਬਰ ਦੀ ਦਿੱਕਤ ਤੋਂ ਬਹੁਤ ਪ੍ਰੋਬਲਮ ਆ ਜਿਹੜੀ ਉਹ ਸੋਲਵ ਹੋ ਜਾਂਦੀ ਹੈ ਸਾਈਲੇਜ ਦੇ ਨਾਲ। ਪਸ਼ੂਆਂ ਦੇ ਵਿੱਚ ਵੀ ਐਨਰਜੀ ਦਾ ਸੋਰਸ ਵੱਧ ਜਾਂਦਾ ਗਾ, ਫੀਡ ਵਗੈਰਾ ਤੋਂ ਦਿੱਕਤ ਆ ਜਿਹੜੀ ਉਹ ਵੀ ਘਟ ਜਾਂਦੀ ਆ, ਆਪਾਂ ਨੂੰ ਫੀਡ ਘੱਟ ਪਾਉਣੀ ਪੈਂਦੀ ਆ ਪਸ਼ੂਆਂ ਨੂੰ ਸਾਈਲੇਜ ਨਾਲ। ਪਰ ਸਾਈਲੇਜ ਆ ਜਿਹੜਾ ਉਹ ਆਪਾਂ ਪਾਉਣਾ ਕਿਸ ਤਰ੍ਹਾਂ ਤੇ ਆਪਣੇ ਪਸ਼ੂਆਂ ਨੂੰ ਖਵਾਉਣਾ ਕਿਸ ਤਰ੍ਹਾਂ, ਬਹੁਤ ਸਾਰੀਆਂ ਵੀਡੀਓ, ਬਹੁਤ ਸਾਰੀ ਨੌਲੇਜ YouTube ਤੇ ਪਈ ਆ, Facebook ਤੇ ਪਈ ਆ, Instagram ਤੇ ਪਈ ਆ, ਸੋਸ਼ਲ ਮੀਡੀਆ ਜਿਹੜਾ ਉਹ ਨੌਲੇਜ ਦੇ ਨਾਲ ਭਰਪੂਰ ਹੋਇਆ ਪਿਆ। ਪਰ ਫਿਰ ਵੀ ਜਿਹੜੇ ਆਪਣੇ ਨਵੇਂ ਕਿਸਾਨ ਭਰਾ ਨੇ, ਫਾਰਮਰ ਭਰਾ ਨੇ, ਉਹ ਗਲਤੀ ਇੱਥੇ ਕਰਦੇ ਆ। ਸੋਸ਼ਲ ਮੀਡੀਆ ਤੇ ਵੀਡੀਓ ਬਹੁਤ ਜ਼ਿਆਦਾ ਪਈਆਂ ਹੋਈਆਂ ਨੇ, ਗਾਰੇ ਦੇ ਵਿੱਚ ਜਿਹੜਾ ਸਾਈਲੇਜ ਆ ਉਹ ਇੰਨਾ ਕੁ ਜ਼ਿਆਦਾ ਪਿਆ ਗਾ, ਇਸ ਵਾਰ ਤਾਂ ਬਹੁਤ ਹੀ ਜ਼ਿਆਦਾ। ਇਸ ਵਾਰ ਘੱਟੋ ਘੱਟ 60 ਤੋਂ 65 70% ਆ ਜਿਹੜਾ ਸਾਈਲੇਜ ਉਹ ਮੀਂਹ ਦੇ ਵਿੱਚ ਹੀ ਪਿਆ। ਜਦੋਂ ਵੀ ਤੁਸੀਂ ਸਾਈਲੇਜ ਚਾਹੇ ਮੀਂਹ 'ਚ ਪਾ ਰਹੇ ਹੋ, ਚਾਹੇ ਸੁੱਕੇ 'ਚ ਪਾ ਰਹੇ ਹੋ, ਬੈਟਰ ਆ ਜੇ ਤੁਹਾਨੂੰ 5-7 ਦਿਨ ਵੇਟ ਕਰਨੀ ਪਵੇ, ਸੁੱਕੇ ਦੇ ਵਿੱਚ ਸਾਈਲੇਜ ਪਾਓ। ਪਰ ਜੇਕਰ ਰੱਬ ਨਹੀਂ ਵੇਟ ਕਰਨ ਦਿੰਦਾ, ਤੁਹਾਨੂੰ ਗਿੱਲੇ ਦੇ ਵਿੱਚ ਹੀ ਸਾਈਲੇਜ ਪਾਉਣਾ ਮਜਬੂਰੀ ਆ ਤੁਹਾਡੀ, ਤਾਂ ਜਦੋਂ ਵੀ ਤੁਸੀਂ ਪਿੱਟ ਦੀ ਪਟਾਈ ਕਰਕੇ ਹਟੇ ਹੋ ਤਾਂ ਉਹਨੂੰ ਢੱਕ ਕੇ ਰੱਖ ਦਿਓ, ਤਾਂ ਕਿ ਜਿਹੜਾ ਬਾਰਿਸ਼ ਦਾ ਪਾਣੀ ਆ ਉਹ ਤੁਹਾਡੇ ਲਿਫਾਫੇ ਦੇ ਉੱਤੇ ਖੜਾ ਰਹੇ ਤੇ ਤੁਸੀਂ ਜਦੋਂ ਸਾਈਲੇਜ ਪਾਉਣਾ ਹੋਵੇ ਉਦੋਂ ਪਾਣੀ ਕੱਢ ਕੇ ਲਿਫਾਫਾ ਝਾੜ ਕੇ ਤੇ ਦੁਬਾਰੇ ਉੱਤੇ ਸਾਈਲੇਜ ਦੇ ਉੱਤੇ ਵੀ ਉਹੀ ਲਿਫਾਫਾ ਯੂਜ਼ ਕਰ ਸਕਦੇ ਹੋ। ਉਹ ਲਿਫਾਫਾ ਪਾਉਣਾ ਕਿਉਂ ਜ਼ਰੂਰੀ ਹੈ? ਸਾਈਲੇਜ ਆਪਣਾ ਪਿੱਟ ਪੱਟਣ ਤੋਂ ਬਾਅਦ ਸਾਈਲੇਜ ਵਾਲਾ ਜਿਹੜਾ ਟੋਆ ਗਾ ਉਹ ਤੁਸੀਂ ਪੱਟ ਕੇ ਰੱਖਦੇ ਹੋ, ਉਹ ਜਿਹੜੀ ਥੱਲੜਲੀ ਧਰਤੀ ਆ ਉਹ ਜ਼ਿਆਦਾ ਗਿੱਲੀ ਨਾ ਹੋਵੇ। ਉਹ ਗਿੱਲੀ ਜਦੋਂ ਹੋ ਜਾਂਦੀ ਆ, ਜਦੋਂ ਤੁਸੀਂ ਸਾਈਲੇਜ ਦੀ ਟਰਾਲੀ ਉੱਤੇ ਪਾਤੀ ਪਿੱਟ ਦੇ ਵਿੱਚ, ਤਾਂ ਜਿਹੜੀ ਮਿੱਟੀ ਆ ਉਹ ਪਲਾਈ ਦੇ ਵਿੱਚ ਬਦਲ ਜਾਂਦੀ ਆ, ਪੋਲਾ ਹੋ ਜਾਂਦਾ ਥਾਂ। ਜਦੋਂ ਉੱਤੇ ਵਜਨ ਚੜ੍ਹਦਾ ਹੈਗਾ ਤਾਂ ਸਾਈਲੇਜ ਤੁਹਾਡਾ ਥੱਲੇ ਵਗ ਜਾਂਦਾ, ਮਿੱਟੀ ਉੱਪਰ ਆ ਜਾਂਦੀ ਆ। ਘੱਟੋ ਘੱਟ ਇੰਨਾ ਇੰਨਾ ਅਚਾਰ ਆ ਜਿਹੜਾ ਤੁਹਾਡਾ ਥੱਲੋਂ ਉਹ ਵੇਸਟ, ਉਹ ਖਰਾਬ ਜਾਂਦਾ, ਉਹਦਾ ਕੋਈ ਫਾਇਦਾ ਨਹੀਂ, ਨਾ ਉਹ ਪਸ਼ੂਆਂ ਦੇ ਵਿੱਚ ਕਿਸੇ ਕੰਮ ਆਉਂਦਾ। ਪਰ ਜਦੋਂ ਵੀ ਤੁਸੀਂ ਉਹ ਚੀਜ਼ ਕਰਤੀ, ਸਾਈਲੇਜ ਤੁਸੀਂ ਪਾਤਾ, ਢੱਕਤਾ, ਉੱਤੋਂ ਬੰਦ ਕਰਤਾ, ਜਦੋਂ ਤੁਸੀਂ 20 ਦਿਨਾਂ ਬਾਅਦ, 25 30 ਦਿਨਾਂ ਬਾਅਦ ਸਾਈਲੇਜ ਖੋਲੋਗੇ, ਉਦੋਂ ਤੁਹਾਨੂੰ ਉਹ ਚੀਜ਼ ਦਾ ਨਹੀਂ ਪਤਾ ਲੱਗਣਾ, ਕਿਉਂਕਿ ਉਹ ਮਿੱਟੀ ਭੁਰਭੁਰੀ ਹੋ ਜਾਂਦੀ ਆ, ਸਾਈਲੇਜ ਠੰਡਾ ਹੋ ਜਾਂਦਾ, ਸਾਈਲੇਜ ਦੇ ਵਿੱਚ ਜਿਹੜੀ ਫੰਗਸ ਆ ਉਹ ਵਿੱਚ ਰਲ ਜਾਂਦੀ ਆ। ਆਪਾਂ ਉਵੇਂ ਹੀ ਪੱਟ ਕੇ ਆਪਣੇ ਪਸ਼ੂਆਂ ਨੂੰ ਪਾ ਦਿੰਦੇ ਆ। ਪਸ਼ੂਆਂ ਦੇ ਵਿੱਚ ਰਿਪੀਟ ਬਰੀਡਿੰਗ ਦੀ ਪ੍ਰੋਬਲਮ, ਮਸਟਾਈਟਸ ਦੀ ਪ੍ਰੋਬਲਮ, ਡਾਇਰੀਏ ਦੀ, ਮੋਕ ਦੀ ਪ੍ਰੋਬਲਮ, ਬੰਨ ਦੀ ਪ੍ਰੋਬਲਮ, ਪਸ਼ੂ ਇਨਟੇਕ ਘਟਾ ਜਾਂਦਾ, ਦੁੱਧ ਘਟਾ ਜਾਂਦਾ, ਪਤਾ ਨਹੀਂ ਕਿੰਨੀਆਂ ਕੁ ਬਿਮਾਰੀਆਂ ਜਿਹੜੀਆਂ ਗਲਤ ਸਾਈਲੇਜ ਪਾਉਣ ਦੇ ਨਾਲ ਹੁੰਦੀਆਂ। ਪਰ ਇੱਥੇ ਦੋ ਤਿੰਨ ਪੁਆਇੰਟ ਬਣਦੇ ਆ ਕਿ ਇਹ ਉਹ ਬੰਦੇ ਹੁੰਦੇ ਨੇ ਜਿਹੜੇ ਸਾਈਲੇਜ ਗਲਤ ਪਾ ਰਹੇ ਹੁੰਦੇ ਆ, ਪਰ ਫੇਰ ਇਹ ਗੱਲ ਕਹਿਣਗੇ ਕਿ ਅਸੀਂ ਅਗਾਂਹ ਤੋਂ ਸਾਈਲੇਜ ਨਹੀਂ ਪਾਉਣਾ, ਸਾਡੇ ਪਸ਼ੂ ਤਾਂ ਖਰਾਬ ਹੋ ਗਏ। ਤੁਹਾਡੇ ਪਸ਼ੂ ਸਾਈਲੇਜ ਦੇ ਨਾਲ ਨਹੀਂ ਖਰਾਬ ਹੋਏ, ਸਾਈਲੇਜ ਗਲਤ ਪਾਉਣ ਦੇ ਨਾਲ ਖਰਾਬ ਹੋਏ ਆ। ਜੇਕਰ ਤੁਸੀਂ ਸਾਈਲੇਜ ਆ ਜਿਹੜਾ, ਕਈ ਬੰਦੇ ਮੈਂ ਦੇਖੇ ਆ 12 ਘੰਟਿਆਂ ਬਾਅਦ ਪਹਿਲਾਂ ਸਾਈਲੇਜ ਪਾਇਆ ਹੁੰਦਾ, ਢੱਕਿਆ ਹੁੰਦਾ, 12-24 ਘੰਟਿਆਂ ਬਾਅਦ ਦੂਜੇ ਦਿਨ ਤੀਜੇ ਦਿਨ ਹੀ ਸਾਈਲੇਜ ਪੱਟ ਲੈਂਦੇ। ਉਹ ਵੀਰੇ ਇਹਨੂੰ ਠੰਡਾ ਹੋਣ ਦਿਓ, ਘੱਟੋ ਘੱਟ 20 ਦਿਨ ਲੈਂਦਾ ਇਹ, 20, 25, 30 ਦਿਨ। ਅਸਲ ਦੇ ਵਿੱਚ 35-40 ਦਿਨ ਢੱਕ ਕੇ ਰੱਖਣਾ ਚਾਹੀਦਾ ਸਾਈਲੇਜ ਨੂੰ, ਫੇਰ ਪੱਟੋ। ਜਦੋਂ ਇਹ ਠੰਡਾ ਹੋ ਗਿਆ ਉਸ ਤੋਂ ਬਾਅਦ ਪਸ਼ੂਆਂ ਨੂੰ ਪੈਂਦਾ ਇਹ। ਜੇ ਤੁਸੀਂ 24 ਘੰਟਿਆਂ ਬਾਅਦ ਪੱਟ ਲਿਆ, ਤੁਸੀਂ ਯਕੀਨ ਮੰਨਿਓ ਤੁਹਾਡਾ ਆਪ ਖੜਨ ਨੂੰ ਜੀ ਨਹੀਂ ਕਰਨਾ ਸਾਈਲੇਜ ਕੋਲੇ, ਇੰਨੀ ਗਰਮੈਸ਼ ਮਾਰਦਾ ਹੁੰਦਾ ਉਹ। ਇਹ ਗਰਮੀ ਕੱਢੂਗਾ ਆਪਦੀ, ਮੋਇਸਚਰ ਹੈ, ਪਾਣੀ ਹੈ ਜਿਹੜਾ ਉਹ ਧਰਤੀ ਸੋਕੂਗੀ ਥੱਲੇ ਨੂੰ, ਜਿਹੜੀ ਤੁਸੀਂ ਤੂੜੀ ਵਗੈਰਾ ਪਾਈ ਆ। ਤੇ ਜਦੋਂ ਸਾਈਲੇਜ ਠੰਡਾ ਹੋ ਗਿਆ ਉਦੋਂ ਪਸ਼ੂਆਂ ਨੂੰ ਪਊ ਇਹ। ਜਦੋਂ ਤੁਸੀਂ ਪੱਟੋਗੇ ਨਾ, ਸਾਈਲੇਜ ਐਂ ਬਰਫ਼ ਵਾਂਗੂ ਠੰਡਾ ਪਿਆ ਹੁੰਦਾ, ਜੇ ਸਹੀ ਪਿਆ ਹੋਵੇ ਤਾਂ। ਜੇਕਰ ਫੇਰ ਵੀ ਤੁਸੀਂ ਪੱਟ ਲਿਆ ਗਾ, ਚਲੋ ਕੋਈ ਗੱਲ ਨਹੀਂ, ਨਾਲ ਤੁਸੀਂ ਹੁਣ ਟੌਕਸੀ ਬਾਈਂਡਰ ਵਗੈਰਾ ਸ਼ੁਰੂ ਕਰ ਦਿਓ ਵੀਰੇ, ਤਾਂ ਕਿ ਤੁਹਾਡੇ ਪਸ਼ੂਆਂ ਦਾ ਨੁਕਸਾਨ ਨਾ ਹੋ ਸਕੇ। ਧੰਨਵਾਦ ਸਾਰੀ ਵੀਡੀਓ ਦੇਖਣ ਲਈ, thank you. ਬਾਕੀ ਇਸ ਤਰ੍ਹਾਂ ਦੀਆਂ ਹੋਰ ਜਾਣਕਾਰੀ ਲਈ, ਵੀਡੀਓ ਦੇਖਣ ਲਈ ਆਪਣੇ ਅਕਾਊਂਟ ਨੂੰ ਕਰੋ ਫੋਲੋ, ਸਪੋਰਟ ਕਰੋ। ਧੰਨਵਾਦ, thank you, Sat Sri Akal.